ਆ ਬੀਜੇਪੀ ਪ੍ਰਧਾਨ ਸੁਨੀਲ ਜਾਖੜ ਦੇ ਅਸਤੀਫੇ ਨੂੰ ਲੈ ਕੇ ਵੱਡੀ ਖਬਰ ਸਾਹਮਣੇ ਆ ਚੁੱਕੀ ਹੈ ਜੀ ਹਾਂ ਸੋਰਸਸ ਤੋਂ ਇਹ ਜਾਣਕਾਰੀ ਪਹਿਲਾਂ ਫਲੈਸ਼ ਹੋਈ ਸੀ ਕਿ ਬੀਜੇਪੀ ਪ੍ਰਧਾਨ ਸੁਨੀਲ ਜਾਖੜ ਨੇ ਅਸਤੀਫਾ ਦੇ ਦਿੱਤਾ ਪਰ ਦਰਅਸਲ ਬੀਜੇਪੀ ਨੇ ਇਸ ਦਾ ਖੰਡਨ ਕਰ ਦਿੱਤਾ ਹੈ ਕਿ ਇਸ ਤਰੀਕੇ ਦੀ ਕੋਈ ਵੀ ਖਬਰ ਜਿਹੜੀ ਹੈ ਉਹ ਨਹੀਂ ਹੈ ਸੁਨੀਲ ਜਾਖੜ ਬੀਜੇਪੀ ਪ੍ਰਧਾਨ ਨੇ ਅਸਤੀਫਾ ਜੜਿਆ ਉਹ ਨਹੀਂ ਦਿੱਤਾ ਇਹ ਸਿਰਫ ਰਿਯੂਮਰਸ ਫੈਲਾਈਆਂ ਜਾ ਰਹੀਆਂ ਨੇ ਬੀਜੇਪੀ ਪ੍ਰਧਾਨ ਸ੍ਰੀ ਜਾਖੜ ਨੇ ਨਾ ਤਾਂ ਕੇਂਦਰ ਨੂੰ ਅਸਤੀਫਾ ਦਿੱਤਾ ਹੈ ਔਰ ਨਾ ਹੀ ਜਿਹੜੀ ਪੰਜਾਬ ਦੀ ਉਹਨਾਂ ਦੀ ਲੀਡਰਸ਼ਿਪ ਹੈ ਨਾ ਹੀ ਉਸ ਨੂੰ ਅਸਤੀਫਾ ਦਿੱਤਾ ਹੈ ਤਾਂ ਇਸ ਅਫਵਾਹ ਤੇ ਅਫਵਾਹ ਦਾ ਖੰਡਨ ਕੀਤਾ ਗਿਆ ਇਹ ਜੁੜੀਆਂ ਰਿਯੂਮਰਸ ਚੱਲ ਰਹੀਆਂ ਸੀਗੀਆਂ ਕਿ ਸੁਨੀਲ ਜਾਖੜ ਬੀਜੇਪੀ ਪ੍ਰਧਾਨ ਨੇ ਅਸਤੀਫਾ ਦੇ ਦਿੱਤਾ ਹੈ ਤਾਂ ਦੱਸਦੀ ਹੈ ਕਿ ਉਸ ਨੂੰ ਲੈ ਕੇ ਵੱਡੀ ਖਬਰ ਸਾਹਮਣੇ ਆਈ ਹੈ ਕਿ ਬੀਜੇਪੀ ਪ੍ਰਧਾਨ ਸੁਨੀਲ ਜਾਖੜ ਹੁਣਾਂ ਦੇ ਵੱਲੋਂ ਕਿਸੇ ਵੀ ਤਰੀਕੇ ਦਾ ਕੋਈ ਵੀ ਅਸਤੀਫਾ ਜੁੜਿਆ ਆ ਉਨਾਂ ਨੇ ਹੀ ਦਿੱਤਾ ਗਿਆ ਤਾਂ ਬੀਜੇਪੀ ਆਕਵਾ ਨੇ ਇਸ ਦਾ ਖੰਡਨ ਕਰ ਦਿੱਤਾ ਹੈ ਅਧਿਕਾਰਤ ਤੌਰ ਤੇ ਕੈਲੀਕੁਨਾ ਦੇ ਵੱਲੋਂ ਇਹ ਬਿਆਨ ਦਿੱਤਾ ਗਿਆ ਹੈ ਕਿ ਸੁਨੀਲ ਜਾਖੜ ਹੁਣਾ ਦੇ ਵੱਲੋਂ ਕੋਈ ਵੀ ਅਸਤੀਫਾ ਜਿਹੜਾ ਆ ਉਨਾਂ ਹੀ ਦਿੱਤਾ ਗਿਆ ਵੱਡੀ ਖਬਰ ਇਸ ਵੇਲੇ ਦੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਸਾਰੇ ਕਿਤੇ ਇੱਕ ਖਬਰ ਫਲੈਸ਼ ਹੋ ਰਹੀ ਹੈ ਕਿ ਸੁਨੀਲ ਜਾਖੜ ਹੁਣਾ ਦੇ ਵੱਲੋਂ ਅਸਤੀਫਾ ਦੇ ਦਿੱਤਾ ਗਿਆ ਪ੍ਰਧਾਨਗੀ ਦੇ ਅਹੁਦੇ ਤੋਂ ਤਾਂ ਇਹ ਸਾਰੀ ਰਿਯੂਮਰ ਸੀਗੀ ਤਾਂ ਮੇਰੇ ਨਾਲ ਆ ਬੀਜਪੀ ਆਗੂ ਅਨਿਲ ਸ੍ਰੀਂਜ ਜੁੜ ਚੁੱਕੇ ਨੇ ਉਹਨਾਂ ਦੇ ਨਾਲ ਗੱਲਬਾਤ ਕਰਦੇ ਆਂ ਸ੍ਰੀਂਸਾਹ ਬਹੁਤ ਬਹੁਤ ਸਵਾਗਤ ਹੈ ਜਗਬਾਣੀ ਤੇ ਸਸਿਕ ਸਸਿਕਾ ਜੀ ਹਾਂ ਸ੍ਰੀਂਸਾਹ ਇਹ ਜਾਣਕਾਰੀ ਦੇ ਦਿਓ ਕਿ ਇੱਕ ਖਬਰ ਫਲੈਸ਼ ਹੋ ਰਹੀ ਹੈ ਸਵੇਰ ਤੋਂ ਕਿ ਸੁਨੀਲ ਜਾਖੜ ਉਹਨਾਂ ਨੇ ਬੀਜਪੀ ਪ੍ਰਧਾਨਗੀ ਦੇ ਅਹੁਦੇ ਤੋਂ ਅਸਤੀਫਾ ਦੇ ਦਿੱਤਾ ਹੈ ਕੀ ਜਾਣਕਾਰੀ ਹੈ ਇਹ ਖਬਰ ਪੂਰੀ ਤਰ੍ਹਾਂ ਝੂਠੀ ਔਰ ਨਿਰਾਦਰ ਹੈ ਹੂੰ ਇਹਦਾ ਔਰ ਇਹ ਕੁਝ ਸ਼ਰਾਰਤੀ ਅੰਸਰਾਂ ਵੱਲੋਂ ਝੂਠ ਫਲਾਇਆ ਜਾ ਰਿਹਾ ਹੈ ਵਿਰੋਧੀ ਧਿਰਾਂ ਦੇ ਆਪਣੇ ਸੁਨੀਲ ਆਖੜ ਜੀ ਪਾਰਟੀ ਦੇ ਅਧਿਐਕਸ਼ ਨੇ ਔਰ ਪਾਰਟੀ ਨੂੰ ਬੜੀ ਮਜ਼ਬੂਤੀ ਦੇ ਨਾਲ ਅੱਗੇ ਵਧਾਉਣ ਵਾਸਤੇ ਅਸੀਂ ਸਾਰੇ ਇੱਕ ਟੀਮ ਦੇ ਰੂਪ ਦੇ ਚੋਣ ਦੀ ਅਗਵਾਈ 'ਚ ਕੰਮ ਕਰ ਰਹੇ ਹਾਂ ਔਰ ਇਹ ਜਿਹੜੀ ਸਪੀਟੇ ਵਾਲੀ ਖਬਰ ਚੱਲ ਰਹੀ ਹੈ ਕਿ ਟੋਕਲੀ ਝੂਠ ਔਰ ਨਿਰਾਦਾਰ ਹੂੰ ਸ੍ਰੀਂਜੀ ਇਹ ਵੀ ਖਬਰ ਆਈ ਹੈ ਕਿ ਜਿਹੜੀ ਪੰਚਾਇਤੀ ਚੋਣਾਂ ਨੂੰ ਲੈ ਕੇ ਤੁਹਾਡੀ ਕੋਈ ਮੀਟਿੰਗ ਹੋਈ ਹੈ ਰਣਨੀਤੀ ਬਣਾਈ ਗਈ ਹੈ ਕਿਹਾ ਜਾ ਰਿਹਾ ਕਿ ਉਹਦੇ ਵਿੱਚ ਵੀ ਗੈਰ ਹਾਜ਼ਰ ਰਹੇ ਨੇ ਸੁਨੀਲ ਜਾਖੜ ਹੂੰ ਅੱਜ ਪੰਚਾਇਤੀ ਚੋਣਾਂ ਨੂੰ ਲੈ ਕੇ ਕੋਈ ਬੈਠਕ ਐਸੇ ਵਿਸ਼ੇਸ਼ ਨਹੀਂ ਹੋਈ ਹੂੰ ਕੱਲ ਸਾਡੀ ਬੈਠਕ ਸੀਗੀ ਮੈਂਬਰਸ਼ਿਪ ਡਰਾਈਵ ਨੂੰ ਲੈ ਕੇ ਜੀ ਔਰ ਉਹਨਾਂ ਦੀ ਯੋਗ ਅਗਵਾਈ ਦੇ ਵਿੱਚ ਹੀ ਹਰ ਪੰਜਾਬ ਦੀ ਹਰ ਬਟ ਤਾਂ ਕਨੈਕਸ਼ਨ ਕਰਕੇ ਅ ਅਨਿਲ ਸਰੀਰ ਹੁਣਾਂ ਦਾ ਜਿਹੜਾ ਫੋਨ ਹੈ ਉਹ ਕੱਟ ਹੋ ਗਿਆ ਹੈ ਦੁਬਾਰਾ ਕੋਸ਼ਿਸ਼ ਕਰਾਂਗੇ ਕਿ ਉਹਨਾਂ ਨੂੰ ਜੋੜਿਆ ਜਾਵੇ ਨਾਲ ਤਾਂ ਵੱਡੀ ਖਬਰ ਹੈ ਰਿਊਮਰਸ ਨੇ ਫਲਾਈਆਂ ਜਾ ਰਹੀਆਂ ਸੁਨੀਲ ਜਾਖੜ ਹੁਣਾਂ ਦੇ ਅਸਤੀਫੇ ਨੂੰ ਲੈ ਕੇ ਦੁਬਾਰਾ ਜੁੜ ਚੁੱਕੇ ਨੇ ਸ਼੍ਰੀ ਸਾਹਿਬ ਕੰਟੀਨਿਊ ਕਰ ਰਹੇ ਹੋ ਤੁਸੀਂ ਗੱਲ ਕਹਿ ਰਹੇ ਸੀ ਹਾਂ ਦੇਖੋ ਕੱਲ ਜਿਹੜੀ ਸਾਡੀ ਮੀਟਿੰਗ ਸੀਗੀ ਉਹ ਸਾਡੀ ਜਿਹੜੀ ਮੈਂਬਰਸ਼ਿਪ ਡਰਾਈਵ ਚੱਲਦੀ ਪਈ ਹੈ ਉਸ ਨੂੰ ਲੈ ਕੇ ਅਸੀਂ ਜਿਹੜੇ ਮੈਂਬਰਸ਼ਿਪ ਇੰਚਾਰਜ ਬਣਾਏ ਹੋਏ ਨੇ ਉਹਨਾਂ ਨੂੰ ਲੈ ਕੇ ਸੀਗੀ ਹੂੰ ਪਰਦੇਸ਼ ਅਧਿਕਾਰੀ ਅਮਿਸ਼ਾ ਅਗਵਾਈ ਦੇ ਵਿੱਚ ਸਾਰੀਆਂ ਬੈਠਕਾਂ ਹੁੰਦੀਆਂ ਨੇ ਲੇਕਿਨ ਪ੍ਰਦੇਸ਼ ਅਧਿਕਾਰੀ ਹਰ ਮੀਟਿੰਗ ਦਾ ਹਿੱਸਾ ਉਹ ਐਸਾ ਕੋਈ ਜ਼ਰੂਰੀ ਨਹੀਂ ਹੁੰਦਾ ਹੈਗਾ। ਉਹ ਵੀ ਸਾਡੀ ਦੇ ਹਰ ਹਰ ਚੋਸ ਵਿੱਚ ਕੋਈ ਨਾ ਕੋਈ ਕਿਸੇ ਕਿਸੇ ਵਿਸ਼ੇ 'ਤੇ ਛੋਟੀਆਂ ਬੈਠਕਾਂ ਚੱਲਦੀਆਂ ਰਹਿੰਦੀਆਂ ਨੇ। ਹੂੰ ਸੋ ਇਸ ਕਰਕੇ ਕੱਲ ਜਿਹੜੀ ਸੀਗੀ ਉਹ ਰਿਪੋਰਟਿੰਗ ਦੀ ਮੀਟਿੰਗ ਸੀਗੀ ਵੀ ਕਿਤੇ ਕਿਹੜੇ ਕਿਹੜੇ ਜ਼ਿਲ੍ਹੇ 'ਚ ਕਿੰਨੀ ਕਿ ਮੈਂਬਰਸ਼ਿਪ ਹੋ ਗਈ ਕੀ ਉਹਦਾ ਪ੍ਰੋਸੈਸ ਚੱਲ ਰਿਹਾ ਹੈ। ਸਟਾਕ ਟੇਕਿੰਗ ਸੀਗੀ। ਹੂੰ ਸ੍ਰੀ ਸਾਹਿਬ ਇਹ ਵੀ ਇਹ ਵੀ ਜਾਣਕਾਰੀ ਮਿਲ ਪਾਰੀ ਹੈ ਸੋਰਸਸ ਤੋਂ ਕਿ ਕਹਿੰਦੇ ਕਿ ਜਿਹੜੀ ਐਮਪੀ ਇਲੈਕਸ਼ਨ ਦੇ ਵਿੱਚ ਪਰਫਾਰਮੈਂਸ ਕੋਈ ਵਧੀਆ ਨਹੀਂ ਰਹੀ ਪ੍ਰਧਾਨ ਸਾਹਿਬ ਹੁਣਾਂ ਦੀ ਇਸ ਕਰਕੇ ਸ਼ਾਇਦ ਉਹ ਨਿਰਾਸ਼ ਚੱਲ ਰਹੇ ਨੇ ਇਦਾਂ ਦੀਆਂ ਰਿਊਮਰਸ ਵੀ ਫੈਲ ਰਹੀਆਂ ਨੇ ਨਹੀਂ ਅਸੀਂ 6% ਤੋਂ 18% ਆ ਗਏ ਜਕਰ ਸਾਹਿਬ ਦੀ ਗਵਾਈ ਦੇ ਵਿੱਚ ਤੇ ਇਸ ਨੂੰ ਤੁਸੀਂ ਕੀ ਕਹੋਗੇ ਹੂੰ ਸੋ ਇਹ ਸਗੈਤ ਇਹ ਬੇ ਬੇ ਬੁਨਿਆਦ ਦੀਆਂ ਗੱਲਾਂ ਜਿਹੜੀਆਂ ਹੈ ਗਿਆ ਸਾਡੇ ਵਿਪਕਸ਼ੀ ਦਲਾਵਾਂ ਵੱਲੋਂ ਜਿਹੜੇ ਕਿ ਬੀਜੇਪੀ ਦੇ ਖਿប្រਾਰੇ ਹੋਏ ਨੇ ਜੀ ਉਹਨਾਂ ਨੂੰ ਫਲਾਈਆਂ ਜਾ ਰਹੀਆਂ ਨੇ ਇਹ 'ਚ ਕੋਈ ਸੱਚਾਈ ਨਹੀਂ ਹੈਗੀ ਜਾਕਰ ਸਾਹਿਬ ਸਾਡੇ ਪ੍ਰਧਾਨ ਨੇ ਉਹਨਾਂ ਦੇ ਯੋਗਗਵਾਈ ਦੇ ਵਿੱਚ ਅਸੀਂ ਪਾਰਟੀ ਨੂੰ ਮਜ਼ਬੂਤ ਕਰਨ ਵਾਸਤੇ ਸਾਰੇ ਇੱਕ ਟੀਮ ਦੇ ਰੂਪ ਵਿੱਚ ਅੱਗੇ ਕੰਮ ਕਰ ਰਹੇ ਆ ਔਰ ਕਰਾਂਗੇ ਸ੍ਰੀਨ ਸਾਹਿਬ ਕੌਣ ਲੱਗਦਾ ਹੈ ਕੌਣ ਟਾਰਗੇਟ ਕਰ ਰਿਹਾ ਹੈ ਕਿਉਂਕਿ ਪੰਚਾਇਤੀ ਚੋਣਾਂ ਦਾ ਵੀ ਐਲਾਨ ਹੋ ਚੁੱਕਿਆ ਹੈ ਉਹ ਵੀ 15 ਅਕਤੂਬਰ ਨੂੰ ਵੋਟਾਂ ਪੈਣੀਆਂ ਨੇ ਤਾਂ ਕੌਣ ਟਾਰਗੇਟ ਕਰ ਰਿਹਾ ਹੈ ਇਸ ਤਰੀਕੇ ਦੀਆਂ ਰਿਯੂਮਰਸ ਫਲਾ ਕੇ ਭਾਜੀਪੀ ਨੂੰ ਲੈ ਕੇ ਖਾਸ ਤੌਰ ਤੇ ਇਹ ਕਮਲੂਤੀ ਦਾ ਕੰਮ ਕੀ ਹੁੰਦਾ ਹਮ ਜਿਹੜੀਆਂ ਪਾਰਟੀਆਂ ਜਿਹੜੀਆਂ 13 ਭਾਰਤੀ ਜਨਤਾ ਪਾਰਟੀ ਦੇ ਵੱਧ ਗਰਾਵ ਤੋਂ ਕਬਰਾਈਆਂ ਹੋਈਆਂ ਨੇ ਜੀ ਹੋਰ ਕੀ ਵੀ ਕੀ ਸਕਦੀਆਂ ਨੇ ਹੂੰ ਠੀਕ ਹੈ ਨਾ ਲੇਕਿਨ ਭਾਰਤੀ ਜਨਤਾ ਪਾਰਟੀ ਜਾਕਰਸ਼ਾਹੀ ਅਗਵਾਈ ਦੇ ਚ ਪੰਜਾਬ ਦੇ ਚ ਅੱਗੇ ਵਧੀ ਹੈ ਹੋਰ ਅਸੀਂ ਹੋਰ ਅੱਗੇ ਲੰਬੀਆਂ ਲੰਘਾਂ ਜਿਹੜੀਆਂ ਹੈ ਅਸੀਂ ਪੁੱਟਾਂਗੇ ਔਰ ਪਾਰਟੀ ਨੂੰ ਮਜ਼ਬੂਤ ਕਰਨ ਵਾਸਤੇ ਅਸੀਂ ਸਾਰੇ ਇਕੱਠੇ ਕੰਮ ਕਰਾਂਗੇ ਪਿੰਡ ਪੱਦਰ ਤੇ శ్రీਨ ਸਾਹਿਬ ਕੀ ਲੱਗਦਾ ਹੈ ਕਿ ਲੋਕ ਹੁਣ ਸਾਥ ਦੇਣਗੇ ਜਿਵੇਂ ਤੁਸੀਂ ਕਹਿ ਕਿ ਗਰਾਵ ਸਾਡਾ ਸ਼ੇਰ ਤੋਂ 18 ਤੇ ਆ ਗਿਆ ਤਾਂ ਪਿੰਡ ਪੱਦਰ ਤੇ ਲੋਕ ਸਾਥ ਦੇਣਗੇ ਇਸ ਵਾਰ ਪੰਚਾਇਤੀ ਚੋਣਾਂ ਦੇ ਵਿੱਚ ਬਿਲਕੁਲ ਬਿਲਕੁਲ ਤੁਸੀਂ ਪੰਚਾਇਤੀ ਚੋਣਾਂ ਦਾ ਰਿਜ਼ਲਟ ਆਲੇ ਤਾਂ ਫਿਰ ਤੁਹਾਨੂੰ ਪਤਾ ਲੱਗ ਜਾਏਗਾ ਕਿ ਭਾਜਪਾ ਕਿੰਨੀ ਕੱਗੇ ਬਣੀ ਹੈ ਜੀ ਜੀ ਸ਼ੁਕਰੀਆ శ్రీਨ ਸਾਹਿਬ ਜਾਣਕਾਰੀ ਸਾਂਝੀ ਕਰਨ ਦੇ ਲਈ ਤਾਂ ਜਿਵੇਂ ਸਾਡੇ ਨਾਲ ਭਾਜਪਾ ਆਕੂ ਅਨੰਤ ਸ੍ਰੀ ਜੁੜੀ ਹੋਏ ਸੀਗੇ ਤਾਂ ਨਾਲ ਦੇ ਵੱਲੋਂ ਵੀ ਇਸ ਖਬਰ ਦਾ ਖੰਡਨ ਕੀਤਾ ਗਿਆ ਕਿ ਕਿਸੇ ਤਰੀਕੇ ਦਾ ਕੋਈ ਵੀ ਅਸਤੀਫਾ ਜੜਾਇਆ ਉਹ ਭਾਜਪੀ ਪ੍ਰਧਾਨ ਸੁਨੀਲ ਜਾਖੜ ਹੁਣਾਂ ਦੇ ਵੱਲੋਂ ਨਹੀਂ ਦਿੱਤਾ ਗਿਆ ਔਰ ਇਹ ਦੱਸਤੀ ਕਿ ਇਹ ਵੀ ਰਿਯੂਮਰਸ ਫਲਾਈਆਂ ਜਾ ਰਹੀਆਂ ਸਨ ਕਿ ਪੰਚਾਇਤੀ ਚੋਣਾਂ ਨੂੰ ਲੈ ਕੇ ਮੀਟਿੰਗ ਹੋਈ ਹੈ ਔਰ ਉਸ ਦੇ ਵਿੱਚ ਸੁਨੀਲ ਜਾਖੜ ਜਿਹੜੇ ਨੇ ਉਹ ਗੈਰ ਹਾਜ਼ਰ ਸੀਗੇ ਉੱਥੇ ਪਹੁੰਚੇ ਨਹੀਂ ਹਾਲਾਂਕਿ ਇੱਕ ਬੈਠਕ ਹੋਈ ਹੈ ਅਨਲ ਸ੍ਰੀਰ ਹੁਣਾਂ ਨੇ ਦੱਸਿਆ ਕਿ ਉਸ ਉਹ ਬੈਠਕ ਜਿਹੜੀ ਉਹਨਾਂ ਦੀ ਗਵਾਹੀ ਦੇ ਵਿੱਚ ਹੋਈ ਹੈ ਔਰ ਉਹਨਾਂ ਕਹਿ ਕੇ ਰਹੀ ਗੱਲ ਪਰਫਾਰਮੈਂਸ ਦੀ 6% ਤੋਂ 18% ਤੇ ਗ੍ਰਾਫ ਭਾਜਪਾ ਦਾ ਚੱਲਿਆ ਗਿਆ ਪੰਜਾਬ ਦੇ ਵਿੱਚ ਤਾਂ ਇਹ ਕਹਿ ਲਈ ਕਿ ਇਨਕਰੀਜ਼ ਹੋਇਆ ਤੁਸੀਂ ਦੇਖੋ ਕਿ ਡਵੈਲਪਮੈਂਟ ਹੀ ਹੋਈ ਹੈ ਭਾਜਪਾ ਦੀ ਤਾਂ ਹੁਣ ਉਹਨਾਂ ਨੇ ਦਾਵਾ ਠੋਕ ਦਿੱਤਾ ਹੈ ਪੰਚਾਇਤੀ ਚੋਣਾਂ ਨੂੰ ਵੀ ਲੈ ਕੇ ਕਿ ਇੱਕ ਵਾਰੀ ਪੰਚਾਇਤੀ ਚੋਣਾਂ ਦਾ ਰਿਜ਼ਲਟ ਆ ਲੈਣ ਦਿਓ ਤਾਂ ਤੁਹਾਨੂੰ ਸਾਰਿਆਂ ਨੂੰ ਪਤਾ ਲੱਗ ਜਾਏਗਾ ਕਿ ਭਾਜਪਾ ਕਿੱਥੇ ਖੜੀ ਹੈ ਤਾਂ ਪੰਚਾਇਤੀ ਚੋਣਾਂ ਨੂੰ ਲੈ ਕੇ ਵੀ ਉਹਨਾਂ ਨੇ ਦਾਵਾ ਠੋਕ ਦਿੱਤਾ ਹੈ ਵੱਡੀ ਖਬਰ ਹੈ ਭਾਜਪਾ ਪ੍ਰਧਾਨ ਸੁਨੀਲ ਜਾਖੜ ਦੇ ਅਸਤੀਫੇ ਨੂੰ ਲੈ ਕੇ ਸਾਰੀਆਂ ਖਬਰਾਂ ਦਾ ਬੀਜੇਪੀ ਆਕੂ ਨੇ ਖੰਡਨ ਕਰ ਦਿੱਤਾ ਹੈ ਕਿ ਕਿਸੇ ਵੀ ਤਰੀਕੇ ਦਾ ਕੋਈ ਵੀ ਅਸਤੀਫਾ ਜਿਹੜਾ ਆ ਸੁਨੀਲ ਜਾਖੜ ਹੁਣਾਂ ਦੇ ਵੱਲੋਂ ਪ੍ਰਧਾਨਗੀ ਦੇ ਅਹੁਦੇ ਤੋਂ ਨਹੀਂ ਦਿੱਤਾ ਗਿਆ ਨਾ ਤਾਂ ਕੇਂਦਰੀ ਲੀਡਰਸ਼ਿਪ ਨੂੰ ਤੇ ਨਾ ਹੀ ਪੰਜਾਬ ਲੀਡਰਸ਼ਿਪ ਨੂੰ ਤਾਂ ਇਹ ਖਬਰ ਜਿਹੜੀ ਹੈ ਉਹ ਵਿਰੋਧੀ ਧਿਰਾਂ ਦੇ ਵੱਲੋਂ ਐਜ਼ ਆ ਰਿਯੂਮਰ ਬਣਾ ਕੇ ਫਲਾਈ ਜਾ ਰਹੀ ਹੈ ਤਾਂ ਇਸ ਖਬਰ ਦਾ ਖੰਡਨ ਕਰ ਦਿੱਤਾ ਹੈ ਕਿ ਕਿਸੇ ਵੀ ਤਰੀਕੇ ਦਾ ਕੋਈ ਵੀ ਅਸਤੀਫਾ ਜਿਹੜਾ ਆ ਸੁਨੀਲ ਜਾਖੜ ਹੁਣਾਂ ਦੇ ਵੱਲੋਂ ਨਹੀਂ ਦਿੱਤਾ ਗਿਆ